ਏਡੀਸੀ ਚੋਰ, ਵੀਡੀਓ ਵੀਡੀਓ ਕਲਾਨੌਰ, ਵੀਡੀਓ ਕਲਾਨੌਰ। ਸਾਰੇ ਆਏ ਨੂੰ ਸਾਰਿਆਂ ਨੂੰ ਸਤਿ ਸ੍ਰੀ
ਅੱਜ ਕੋਈ ਕਮਿਟਮੈਂਟ ਦਿੰਦੀ ਹੈ ਕਿ ਇਲੈਕਸ਼ਨ ਕਦੋਂ ਕਰਵਾਉਂਦੇ ਆ, ਕਿੰਨੀ ਦੇਰ ਚ ਕਰਵਾਉਂਦੇ ਆ, ਤੇ ਠੀਕ ਆ, ਨਹੀਂ ਤੇ ਅਗਲੀ ਸਾਡੀ ਰਣਨੀਤੀ ਜਿਹੜੀ ਆ, ਅਸੀਂ ਉਹ ਜਲਦੀ ਡਿਸਾਈਡ ਕਰਕੇ ਹਾਈ ਕੋਰਟ ਦੇ ਵਿੱਚ ਅਸੀਂ ਇੱਕ ਦੋ ਦਿਨ ਦੇ ਵਿੱਚ ਵਿੱਚ ਮੂਵ ਕਰਾਂਗੇ ਅਸੀਂ ਪਹਿ-
ਮੇਰੇ ਸ਼ਹਿਰ ਨਿਵਾਸੀ ਸੱਜਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਬਹੁਤ ਹੀ ਮੰਦਭਾਗਾ ਦਿਨ ਆ ਤੇ ਅੱਜ ਸਾਨੂੰ ਮਜਬੂਰ ਹੋ ਕੇ ਬੀਡੀਓ ਦਫ਼ਤਰ ਵਿੱਚ ਧਰਨੇ ਦੇ ਰੂਪ ਵਿੱਚ ਬਹਿਣਾ ਪੈ ਪੈ ਗਿਆ।
ਸਾਨੂੰ ਦਸ ਸਾਲ ਹੋ ਗਏ ਨੇ। ਕਿਸੇ ਨੇ ਪਈ ਜਾਂਦਾ ਮੈਂ ਸਰਪੰਚ ਬਣਨਾ, ਕੋਈ ਜਾਂਦਾ ਮੈਂਬਰ ਬਣਨਾ, ਕੋਈ ਸ਼ਹਿਰ ਦਾ ਡਿਵੈਲਪਮੈਂਟ ਨਹੀਂ ਹੋ ਰਹੀ। ਜਿੰਨਾ ਪੈਸਾ ਸੀ ਸਾਰਾ ਖਾਧਾ ਪੀਤਾ ਗਿਆ। ਕੋਈ ਕਿਸੇ ਬੰਨੇ ਨੂੰ ਖਿੱਚੀ ਫਿਰਦਾ, ਕੋਈ ਕਿਸੇ ਬੰਨੇ ਨੂੰ ਖਿੱਚੀ ਫਿਰਦਾ। ਇਸ ਕਰਕੇ ਇਹ ਮੇਰੇ ਭਰਾਵਾਂ ਨੇ ਸਾਰਿਆਂ ਨੇ, ਸ਼ਹਿਰ ਵਾਲਿਆਂ ਇਹ ਕਿਹਾ ਕਿ ਅਸੀਂ ਧਰਨਾ ਦਈਏ ਤੇ ਅਸੀਂ ਆਪਣੇ ਸ਼ਹਿਰ ਦਾ ਸਰਪੰਚ ਚੁਣੀਏ ਕਿ ਲੋਕਾਂ ਦੇ ਬੱਚੇ ਆ ਬੱਚੇ ਜਿਹੜੇ ਪੜ੍ਹਦੇ ਨੇ, ਉਹਨਾਂ ਨੂੰ ਇਹ ਸਰਪੰਚਾਂ ਦੀ ਲੋੜ ਪੈਂਦੀ ਆ ਤੇ ਇਸ ਕਰਕੇ ਲੰਬੜਦਾਰ ਵਾਲੇ ਦੌੜਦੇ ਨੇ, ਕਦੀ ਕਿਸੇ ਬੰਨੇ ਦੌੜਦੇ ਨੇ। ਇਸ ਕਰਕੇ ਇਹ ਮੇਰੇ ਬੀਡੀਓ ਸਾਹਿਬ ਨੇ, ਇਹਨਾਂ ਨੇ ਲਿਖ ਕੇ ਭੇਜ ਦਿੱਤਾ ਕਿ ਇਹ ਵਾਰਡਬੰਦੀ ਨਹੀਂ ਹੋਈ।
ਅੱਜ ਜਿਸ ਮੰਚ ਤੇ ਅਸੀਂ ਸਾਰਾ ਸ਼ਹਿਰ ਬੰਦ ਕਰਕੇ ਇਕੱਠੇ ਹੋਏ ਆ, ਉਸ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਕਿਸ ਮੁੱਦੇ ਤੇ ਇਕੱਠੇ ਹੋਏ ਆ। ਅਸੀਂ ਪਿਛਲੇ ਬਾਰਾਂ ਸਾਲ ਤੋਂ ਵਾਂਝੇ ਰਹਿ ਰਹੇ ਆ। ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ। ਇਹ ਨਹੀਂ ਕਿ ਇਸ ਸਰਕਾਰ ਨੇ ਆ ਕੇ ਸਾਡਾ ਨਾਲ ਗਲਤ ਕੰਮ ਕੀਤਾ, ਪਿਛਲੀਆਂ ਸਰਕਾਰਾਂ ਨੇ ਸਾਡਾ ਇਹ ਇਹ ਧੱਕਾ ਕੀਤਾ ਵਾ।
ਲੋਕਾਂ ਨਾਲ ਧੱਕਾ ਕਰਨ ਵਾਲੇ ਹਾਏ ਹਾਏ, ਬੀਡੀਪੀਓ ਮੁਰਦਾਬਾਦ, ਬੀਡੀਪੀਓ।
ਦਾ ਕੋਈ ਵੀ ਡਿਸੀਜਨ ਲਵਾਂਗੇ।
ਤੇ ਧਰਨਾਕਾਰੀਆਂ ਦਾ ਕਹਿਣਾ ਵਾ ਕਿ ਏਡੀਸੀ ਸਾਹਿਬ ਵਿਕਾਸ ਜਿਹੜਾ ਵਾ ਸਾਡੇ ਨਾਲ ਆਣ ਕੇ ਗੱਲਬਾਤ ਕਰੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹਦੇ ਬਾਰੇ ਕੋਈ ਵੀ ਕਮੈਂਟ ਨਹੀਂ ਤੁਹਾਨੂੰ ਦੇਣਾ ਚਾਹੁੰਦੀ। ਇਹ ਗੱਲ ਜਿਹੜੀ ਹੈ ਏਡੀਸੀ ਸਰ ਤੱਕ ਰਹੇ, ਉਹ ਮੇਰੇ ਸੀਨੀਅਰ ਅਫਸਰ ਹੈ। ਮੈਂ ਉਹਨਾਂ ਨੂੰ ਕੋਈ ਹੁਕਮ ਨਹੀਂ ਕਰ ਸਕਦੀ ਕਿ ਉਹ ਮੇਰੇ ਦਫ਼ਤਰ ਆ ਕੇ ਤੇ ਇਹ ਕਰਨ।
ਕਿੰਨੀ ਦੇਰ ਤੱਕ ਕਲੀਅਰ ਹੋਏਗਾ ਵੀ ਇਲੈਕਸ਼ਨ ਹੋਣੀ ਜਾਂ ਨਹੀਂ ਹੋਣੀ?
ਇਹਦਾ ਜੋ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਆਉਣਗੇ ਗਾਈਡਲਾਈਨ, ਉਸ ਹਿਸਾਬ ਨਾਲ ਹੀ ਅਸੀਂ ਦੱਸਾਂਗੇ। ਮੈਂ ਪਹਿਲਾਂ ਤੁਹਾਨੂੰ ਕੁਝ ਵੀ ਇਸ ਬਾਰੇ ਨਹੀਂ ਕਹਿ ਸਕਦੀ।
ਜਿਹੜਾ ਇਹਦਾ ਧਰਨਾ ਲੱਗਾ, ਇਹਦੇ ਬਾਰੇ ਤੁਸੀਂ ਆਪਣੇ ਸੀਨੀਅਰ ਅਧਿਕਾਰੀ ਨੂੰ ਸੂਚਿਤ ਕੀਤਾ ਇਹਦੇ ਬਾਰੇ?
ਮੈਂ ਸਵੇਰ ਦਾ ਜੀ ਫੋਨ ਕਰ ਦਿੱਤੇ ਦਾ ਆਪਣੇ ਏਡੀਸੀ ਸਰ ਨੂੰ। ਉਹਨਾਂ ਦੀ ਇਹੋ ਹੀ ਹੈ ਕਿ ਕੋਈ ਗੱਲ ਨਹੀਂ, ਜੋ ਵੀ ਹੈ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖੇ ਦਾ, ਉਹ ਤੋਂ ਜੋ ਵੀ ਸਾਨੂੰ ਜਵਾਬ ਆਏਗਾ, ਅਸੀਂ ਉਸ ਹਿਸਾਬ ਨਾਲ ਹੀ ਚੱਲਾਂਗੇ ਨਾ।
ਮੈਡਮ, ਅੱਜ ਫਾਈਲਾਂ ਕਾਗਜ਼ ਭਰੇ ਜਾ ਰਹੇ ਨੇ?
ਹਾਂਜੀ ਜੀ, ਭਰੇ ਜਾ ਰਹੇ।
ਸਾਰੀਆਂ ਪਾਰਟੀਆਂ ਵੱਲੋਂ?
ਹਾਂਜੀ ਜੀ, ਬੈਠੇ ਦੇ ਆ, ਸੈਕਟਰੀ ਦਫ਼ਤਰ ਬੈਠੇ ਦੇ ਆ, ਸਾਰਾ ਕੰਮ ਹੋ ਰਿਹਾ ਜੀ।
Thank you.